ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਬੀਜੇਪੀ ਦੇ ਮੁਖੀ ਸੁਨੀਲ ਜਾਖੜ, ਉਹਨਾਂ ਵੱਲੋਂ ਹਾਲ ਹੀ ਚੁੱਕੀ ਗਈ ਇੱਕ ਅਹਿਮ ਮੰਗ ਬਾਰੇ।
ਹਾਂਜੀ, ਪੰਜਾਬ ਲਈ ਵਿਸ਼ੇਸ਼ ਸ਼੍ਰੇਣੀ ਦੇ ਸੂਬੇ ਯਾਨੀ ਸਪੈਸ਼ਲ ਕੈਟਾਗਰੀ ਸਟੇਟਸ ਦੀ ਮੰਗ।
ਬਿਲਕੁਲ। ਇਹ ਮੰਗ ਉਂਝ ਤਾਂ ਪੁਰਾਣੀ ਹੈ, ਪਰ ਹੁਣ ਜਦੋਂ ਇੱਕ ਕੌਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ ਇਹਨੂੰ ਜ਼ੋਰ ਨਾਲ ਚੁੱਕਿਆ ਹੈ, ਤਾਂ ਇਹ ਫਿਰ ਤੋਂ ਚਰਚਾ 'ਚ ਆ ਗਈ ਹੈ।
ਸਹੀ ਗੱਲ ਹੈ, ਤੇ ਆਪਾਂ ਅੱਜ ਕੋਸ਼ਿਸ਼ ਕਰਾਂਗੇ ਇਸ ਮੁੱਦੇ ਨੂੰ ਥੋੜਾ ਖੋਲ ਕੇ ਸਮਝਣ ਦੀ।
ਹਾਂ, ਦੇਖਾਂਗੇ ਕਿ ਮੰਗ ਕਿਉਂ ਕੀਤੀ ਜਾ ਰਹੀ ਹੈ, ਇਸ ਸਟੇਟਸ ਲਈ ਅਸਲ 'ਚ ਮਾਪਦੰਡ ਕੀ ਹੁੰਦੇ ਨੇ,
ਤੇ ਪੰਜਾਬ ਉਹਨਾਂ ਮਾਪਦੰਡਾਂ ਤੇ ਕਿੱਥੇ ਕੁ ਖੜਾ ਹੈ, ਤੇ ਜੇ ਮੰਨ ਲਓ ਇਹ ਮਿਲ ਜਾਂਦਾ ਹੈ ਤਾਂ ਇਹਦਾ ਅਸਰ ਕੀ ਹੋਏਗਾ ਪੰਜਾਬ ਤੇ।
ਚਲੋ ਫਿਰ ਸ਼ੁਰੂ ਕਰਦੇ ਹਾਂ। ਤਾਂ ਇਹ ਗੱਲ ਉੱਠੀ ਚੰਡੀਗੜ੍ਹ 'ਚ ਹੋਈ ਇੱਕ ਆਲ ਪਾਰਟੀ ਮੀਟਿੰਗ ਵਿੱਚ।
ਹਾਂਜੀ।
ਜਾਖੜ ਜੀ ਦਾ ਮੁੱਖ ਤਰਕ ਇਹ ਹੈ ਕਿ ਪੰਜਾਬ ਇੱਕ ਸਰਹੱਦੀ ਸੂਬਾ ਹੈ, ਪਾਕਿਸਤਾਨ ਨਾਲ ਲਗਾਤਾਰ ਤਣਾਅ ਬਣਿਆ ਰਹਿੰਦਾ ਹੈ, ਤੇ ਇਸ ਕਰਕੇ ਕੀ ਕਹਿੰਦੇ ਨੇ, ਇੱਥੋਂ ਦੇ ਵਪਾਰੀਆਂ, ਕਾਰੋਬਾਰੀਆਂ, ਕਿਸਾਨਾਂ ਨੂੰ ਬਹੁਤ ਆਰਥਿਕ ਨੁਕਸਾਨ ਹੋਇਆ ਹੈ ਇਤਿਹਾਸਿਕ ਤੌਰ ਤੇ।
ਹਾਂ, ਉਹਨਾਂ ਦਾ ਇਸ਼ਾਰਾ ਸ਼ਾਇਦ ਡਰੋਨ ਗਤੀਵਿਧੀਆਂ ਜਾਂ ਫਿਰ ਜਿਵੇਂ ਕਦੇ ਸਰਹੱਦ ਤੇ ਪਾਬੰਦੀਆਂ ਲੱਗ ਜਾਂਦੀਆਂ ਨੇ, ਵਪਾਰ ਰੁਕ ਜਾਂਦਾ, ਉਸ ਵੱਲ ਹੈ।
ਹਾਂ, ਜਿਵੇਂ ਅਟਾਰੀ ਵਾਘਾ ਵਾਲਾ ਰਸਤਾ ਕਈ ਵਾਰ ਬੰਦ ਹੋ ਜਾਂਦਾ ਹੈ ਜਾਂ ਵਪਾਰ ਘਟ ਜਾਂਦਾ ਹੈ।
ਬਿਲਕੁਲ। ਤਾਂ ਮਤਲਬ ਉਹਨਾਂ ਨੇ ਇਸ ਮੰਗ ਦਾ ਆਧਾਰ ਸੁਰੱਖਿਆ ਚਿੰਤਾਵਾਂ ਤੇ ਉਹਦੇ ਆਰਥਿਕ ਅਸਰ ਤੇ ਰੱਖਿਆ ਹੈ।
ਪਰ ਅੱਛਾ, ਕਿਸੇ ਵੀ ਸੂਬੇ ਨੂੰ ਇਹ ਵਿਸ਼ੇਸ਼ ਦਰਜਾ ਮਿਲਦਾ ਕਿਵੇਂ ਹੈ? ਇਹਦੇ ਲਈ ਕੋਈ ਪੱਕੇ ਨਿਯਮ ਤਾਂ ਹੋਣਗੇ?
ਹਾਂਜੀ, ਬਿਲਕੁਲ ਨੇ। ਕੁਝ ਮੁੱਖ ਮਾਪਦੰਡ ਨੇ ਜਿਨ੍ਹਾਂ ਦੇ ਆਧਾਰ ਤੇ ਇਹ ਫੈਸਲਾ ਹੁੰਦਾ।
ਕੀ ਨੇ ਉਹ?
ਦੇਖੋ, ਪਹਿਲਾ ਹੈ ਪਹਾੜੀ ਤੇ ਔਖਾ ਇਲਾਕਾ ਹੋਣਾ।
ਠੀਕ ਹੈ, ਇਹ ਤਾਂ ਪੰਜਾਬ ਤੇ ਲਾਗੂ ਨਹੀਂ ਹੁੰਦਾ।
ਨਹੀਂ ਹੁੰਦਾ। ਦੂਜਾ, ਆਬਾਦੀ ਦੀ ਘਣਤਾ ਬਹੁਤ ਘੱਟ ਹੋਵੇ।
ਇਹ ਵੀ ਪੰਜਾਬ ਤੇ ਨਹੀਂ ਲੱਗਦਾ, ਇੱਥੇ ਤਾਂ ਘਣਤਾ ਕਾਫੀ ਹੈ।
ਸਹੀ ਗੱਲ ਹੈ। ਤੀਜਾ, ਕਿਸੇ ਅੰਤਰਰਾਸ਼ਟਰੀ ਸਰਹੱਦ ਦੇ ਨਾਲ ਰਣਨੀਤਿਕ ਸਥਿਤੀ ਹੋਵੇ।
ਆਹ ਗੱਲ ਪੰਜਾਬ ਤੇ ਪੂਰੀ ਤਰ੍ਹਾਂ ਲਾਗੂ ਹੁੰਦੀ ਹੈ, ਤੇ ਸ਼ਾਇਦ ਇਹੀ ਜਾਖੜ ਜੀ ਦਾ ਮੁੱਖ ਨੁਕਤਾ ਹੈ।
ਬਿਲਕੁਲ, ਇਹੀ ਮੁੱਖ ਆਧਾਰ ਬਣਾਇਆ ਜਾ ਰਿਹਾ ਹੈ। ਫਿਰ ਅੱਗੇ ਹੈ ਆਰਥਿਕ ਤੇ ਬੁਨਿਆਦੀ ਢਾਂਚੇ ਪੱਖੋਂ ਸੂਬਾ ਪਛੜਿਆ ਹੋਵੇ।
ਹੁਣ ਪੰਜਾਬ ਨੂੰ ਬਾਕੀ ਕਈ ਸੂਬਿਆਂ ਦੇ ਮੁਕਾਬਲੇ ਪਛੜਿਆ ਤਾਂ ਨਹੀਂ ਕਿਹਾ ਜਾ ਸਕਦਾ, ਭਾਵੇਂ ਹਾਲਤ ਪਹਿਲਾਂ ਵਰਗੀ ਨਹੀਂ ਰਹੀ।
ਹਾਂ, ਮਤਲਬ ਇਸ ਮਾਪਦੰਡ ਤੇ ਪੂਰਾ ਉਤਰਨਾ ਔਖਾ ਹੈ। ਤੇ ਆਖਰੀ ਹੈ ਕਿ ਸੂਬੇ ਦੇ ਆਪਣੇ ਵਿੱਤੀ ਸਾਧਨ, ਮਤਲਬ ਕਮਾਈ, ਗੈਰ ਵਿਹਾਰਕ ਹੋਵੇ, ਬਹੁਤ ਕਮਜ਼ੋਰ ਹੋਵੇ।
ਅੱਛਾ, ਇਸ ਤੇ ਕੁਝ ਹੱਦ ਤੱਕ ਬਹਿਸ ਹੋ ਸਕਦੀ ਹੈ ਕਿਉਂਕਿ ਪੰਜਾਬ ਤੇ ਕਰਜ਼ਾ ਬਹੁਤ ਹੈ, ਪਰ ਕੀ ਸਾਧਨ ਬਿਲਕੁਲ ਹੀ ਗੈਰ ਵਿਹਾਰਕ ਨੇ? ਸ਼ਾਇਦ ਨਹੀਂ।
ਸ਼ਾਇਦ ਨਹੀਂ। ਤੇ ਇੱਕ ਹੋਰ ਗੱਲ, ਇਹ ਜਿਹੜਾ ਸਪੈਸ਼ਲ ਕੈਟਾਗਰੀ ਸਟੇਟਸ ਹੈ ਨਾ, ਇਹਦਾ ਜ਼ਿਕਰ ਸੰਵਿਧਾਨ ਵਿੱਚ ਕਿਤੇ ਨਹੀਂ ਹੈ।
ਓ ਅੱਛਾ।
ਹਾਂਜੀ, ਇਹ ਤਾਂ 1969 ਵਿੱਚ ਪੰਜਵੇਂ ਵਿੱਤ ਕਮਿਸ਼ਨ ਦੀਆਂ ਸਿਫਾਰਸ਼ਾਂ ਤੇ ਸ਼ੁਰੂ ਹੋਇਆ ਸੀ। ਇੱਕ ਫਾਰਮੂਲਾ ਸੀ, ਗੋਡਗਿਲ ਫਾਰਮੂਲਾ।
ਠੀਕ।
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਲਗਭਗ 11 ਸੂਬਿਆਂ ਨੂੰ ਇਹ ਦਰਜਾ ਮਿਲਿਆ ਹੋਇਆ ਹੈ। ਜ਼ਿਆਦਾਤਰ ਉਹੀ ਪਹਾੜੀ ਜਾਂ ਉੱਤਰ ਪੂਰਬੀ ਸੂਬੇ।
ਤੇ ਹੁਣ ਤੇਲੰਗਾਨਾ ਵੀ?
ਹਾਂ।
ਹਾਲ ਹੀ 'ਚ ਤੇਲੰਗਾਨਾ ਨੂੰ ਵੀ ਮਿਲਿਆ। ਇਹ ਸਾਰੇ ਉਹੀ ਨੇ ਜਿਹੜੇ ਉਹਨਾਂ ਮਾਪਦੰਡਾਂ ਵਿੱਚੋਂ ਕੋਈ ਇੱਕ ਜਾਂ ਵੱਧ ਪੂਰੇ ਕਰਦੇ ਨੇ। ਪੰਜਾਬ ਲਈ ਉਹੀ ਸਰਹੱਦੀ ਸੂਬਾ ਵਾਲਾ ਨੁਕਤਾ ਸਭ ਤੋਂ ਅਹਿਮ ਬਣਦਾ।
ਤਾਂ ਫਿਰ ਇਹ ਸਭ ਦਾ ਮਤਲਬ ਕੀ ਨਿਕਲਦਾ ਹੈ? ਜੇ ਮੰਨ ਲਓ ਪੰਜਾਬ ਨੂੰ ਇਹ ਦਰਜਾ ਮਿਲ ਜਾਂਦਾ ਹੈ, ਤਾਂ ਫਾਇਦਾ ਕੀ ਹੋਵੇਗਾ?
ਸਭ ਤੋਂ ਵੱਡਾ ਫਾਇਦਾ ਜੀ, ਉਹ ਹੈ ਕੇਂਦਰ ਤੋਂ ਮਿਲਣ ਵਾਲੀ ਵਿੱਤੀ ਮਦਦ ਦੇ ਢਾਂਚੇ ਵਿੱਚ।
ਅੱਛਾ, ਕਿਵੇਂ?
ਦੇਖੋ, ਜਿਹੜੇ ਸੂਬਿਆਂ ਕੋਲ ਇਹ ਦਰਜਾ ਹੈ, ਉਹਨਾਂ ਨੂੰ ਕੇਂਦਰ ਸਰਕਾਰ ਤੋਂ ਜੋ ਪੈਸਾ ਮਿਲਦਾ ਹੈ, ਉਹਦਾ 90% ਹਿੱਸਾ ਗ੍ਰਾਂਟ ਹੁੰਦਾ ਹੈ।
ਗ੍ਰਾਂਟ ਮਤਲਬ ਵਾਪਸ ਨਹੀਂ ਕਰਨਾ ਪੈਂਦਾ?
ਬਿਲਕੁਲ, ਵਾਪਸ ਨਹੀਂ ਕਰਨਾ ਪੈਂਦਾ ਤੇ ਸਿਰਫ 10% ਕਰਜ਼ਾ ਹੁੰਦਾ ਹੈ ਜਿਸ ਤੇ ਵਿਆਜ ਲੱਗਦਾ।
ਤੇ ਜਿਹੜੇ ਆਮ ਸੂਬੇ ਨੇ, ਜਿਵੇਂ ਹੁਣ ਪੰਜਾਬ ਹੈ?
ਉਹਨਾਂ ਲਈ ਇਹ ਅਨੁਪਾਤ ਉਲਟਾ ਹੈ। ਮਤਲਬ 30% ਗ੍ਰਾਂਟ ਹੁੰਦੀ ਹੈ ਤੇ 70% ਕਰਜ਼ਾ।
ਓਹੋ, ਇਹ ਤਾਂ ਬਹੁਤ ਵੱਡਾ ਫਰਕ ਹੈ। 70% ਕਰਜ਼ਾ ਲੈਣਾ ਤੇ ਸਿਰਫ 10% ਕਰਜ਼ਾ ਲੈਣਾ।
ਬਹੁਤ ਹੀ ਵੱਡਾ ਫਰਕ ਹੈ ਜੀ। ਇਸੇ ਕਰਕੇ ਹਰ ਕੋਈ ਇਹ ਦਰਜਾ ਚਾਹੁੰਦਾ ਹੈ, ਖਾਸ ਕਰਕੇ ਉਹ ਸੂਬੇ ਜਿਨ੍ਹਾਂ ਦੀ ਮਾਲੀ ਹਾਲਤ ਠੀਕ ਨਹੀਂ।
ਇਸ ਨਾਲ ਤਾਂ ਪੰਜਾਬ ਵਰਗੇ ਸੂਬੇ ਨੂੰ, ਜਿਸ ਤੇ ਪਹਿਲਾਂ ਹੀ ਇੰਨਾ ਕਰਜ਼ਾ ਹੈ, ਕਾਫੀ ਰਾਹਤ ਮਿਲ ਸਕਦੀ ਹੈ।
ਯਕੀਨਨ। ਇਸ ਤੋਂ ਇਲਾਵਾ ਕੁਝ ਟੈਕਸਾਂ ਵਿੱਚ ਛੂਟਾਂ ਅਤੇ ਹੋਰ ਕੇਂਦਰੀ ਯੋਜਨਾਵਾਂ ਵਿੱਚ ਵੀ ਤਰਜੀਹ ਮਿਲ ਸਕਦੀ ਹੈ।
ਪਰ ਇੱਥੇ ਇੱਕ ਸਵਾਲ ਉੱਠਦਾ ਫਿਰ, ਜੇ ਇਹ ਇੰਨਾ ਫਾਇਦੇਮੰਦ ਹੈ ਤਾਂ ਪਹਿਲਾਂ ਵੀ ਕਈ ਸੂਬਿਆਂ ਨੇ ਮੰਗਿਆ ਹੋਣਾ।
ਬਿਲਕੁਲ ਮੰਗਿਆ ਜੀ। ਬਿਹਾਰ ਲੰਮੇ ਸਮੇਂ ਤੋਂ ਮੰਗ ਰਿਹਾ ਹੈ। ਆਂਧਰਾ ਪ੍ਰਦੇਸ਼ ਨੇ ਵੀ ਮੰਗਿਆ ਸੀ ਜਦੋਂ ਹੈਦਰਾਬਾਦ ਤੇਲੰਗਾਨਾ ਵਿੱਚ ਚਲਾ ਗਿਆ ਤੇ ਉਹਨਾਂ ਨੂੰ ਆਰਥਿਕ ਨੁਕਸਾਨ ਹੋਇਆ।
ਪਰ ਉਹਨਾਂ ਨੂੰ ਤਾਂ ਨਹੀਂ ਮਿਲਿਆ ਇਹ ਦਰਜਾ?
ਨਹੀਂ ਮਿਲਿਆ। ਕੇਂਦਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ, ਸ਼ਾਇਦ ਇਸੇ ਕਰਕੇ ਕਿ ਉਹ ਮਾਪਦੰਡ ਪੂਰੀ ਤਰ੍ਹਾਂ ਪੂਰੇ ਨਹੀਂ ਕਰਦੇ ਸਨ।
ਤਾਂ ਫਿਰ ਪੰਜਾਬ ਦਾ ਕੇਸ ਕਿਵੇਂ ਵੱਖਰਾ ਹੋ ਸਕਦਾ, ਸਿਰਫ ਸਰਹੱਦੀ ਸੂਬਾ ਹੋਣ ਦੇ ਆਧਾਰ ਤੇ?
ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਸਰਕਾਰ ਸਿਰਫ ਇਸ ਇੱਕ ਮਾਪਦੰਡ ਨੂੰ ਇੰਨੀ ਅਹਿਮੀਅਤ ਦੇਵੇਗੀ। ਇਹ ਇੱਕ ਵੱਡਾ ਸਵਾਲ ਹੈ।
ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਸੁਨੀਲ ਜਾਖੜ ਨੇ ਪੰਜਾਬ ਦੇ ਸਰਹੱਦੀ ਸੂਬੇ ਵਜੋਂ ਹੁੰਦੇ ਆਰਥਿਕ ਨੁਕਸਾਨ ਦਾ ਹਵਾਲਾ ਦੇ ਕੇ ਵਿਸ਼ੇਸ਼ ਦਰਜੇ ਦੀ ਮੰਗ ਨੂੰ ਮੁੜ ਤੋਂ ਹਵਾ ਦਿੱਤੀ ਹੈ।
ਹਾਂਜੀ, ਤੇ ਜੇ ਇਹ ਮੰਗ ਮੰਨੀ ਜਾਂਦੀ ਹੈ ਤਾਂ ਪੰਜਾਬ ਨੂੰ 90-10 ਵਾਲੇ ਫਾਰਮੂਲੇ ਤਹਿਤ ਵੱਡੀ ਵਿੱਤੀ ਮਦਦ ਮਿਲ ਸਕਦੀ ਹੈ, ਜੋ ਕਰਜ਼ੇ ਦੇ ਬੋਝ ਨੂੰ ਘਟਾ ਸਕਦੀ ਹੈ।
ਪਰ ਚੁਣੌਤੀਆਂ ਵੀ ਨੇ। ਪੰਜਾਬ ਸਾਰੇ ਮਾਪਦੰਡ ਪੂਰੇ ਨਹੀਂ ਕਰਦਾ, ਖਾਸ ਕਰਕੇ ਪਿਛੜੇਪਣ ਵਾਲਾ। ਤੇ ਦੂਜੇ ਪਾਸੇ ਬਿਹਾਰ ਤੇ ਆਂਧਰਾ ਵਰਗੇ ਸੂਬਿਆਂ ਦੀਆਂ ਪਿਛਲੀਆਂ ਅਰਜ਼ੀਆਂ ਰੱਦ ਹੋ ਚੁੱਕੀਆਂ ਨੇ।
ਬਿਲਕੁਲ। ਤੇ ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਮੰਨ ਲੈਂਦੇ ਹਾਂ ਕਿ ਪੰਜਾਬ ਸਰਹੱਦੀ ਮਾਪਦੰਡ ਪੂਰਾ ਕਰਦਾ ਹੈ, ਪਰ ਬਾਕੀ ਨਹੀਂ, ਤੇ ਪਿਛਲੀਆਂ ਮਿਸਾਲਾਂ ਵੀ ਸਾਡੇ ਸਾਹਮਣੇ ਨੇ। ਤਾਂ ਅਜਿਹੇ ਵਿੱਚ ਕਿਹੜੇ ਅਸਲ ਕਾਰਕ ਹੋਣਗੇ? ਕੀ ਉਹ ਸਿਆਸੀ ਹੋਣਗੇ ਜਾਂ ਆਰਥਿਕ, ਜਿਹੜੇ ਕੇਂਦਰ ਸਰਕਾਰ ਦੇ ਫੈਸਲੇ ਨੂੰ ਪ੍ਰਭਾਵਿਤ ਕਰਨਗੇ? ਕੀ ਇਹ ਫੈਸਲਾ ਸਿਰਫ ਨਿਯਮਾਂ ਮੁਤਾਬਕ ਹੋਵੇਗਾ ਜਾਂ ਇਸ ਦੇ ਪਿੱਛੇ ਕੋਈ ਹੋਰ ਸਿਆਸਤ ਜਾਂ ਗਣਿਤ ਵੀ ਕੰਮ ਕਰੇਗਾ? ਇਸ ਬਾਰੇ ਸੋਚਿਆ ਜਾ ਸਕਦਾ ਹੈ।
ਬਹੁਤ ਅਹਿਮ ਨੁਕਤਾ ਹੈ। ਇਸੇ ਸੋਚ ਨਾਲ ਅੱਜ ਦੀ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ।
ਧੰਨਵਾਦ।
ਧੰਨਵਾਦ।